ਤਾਂ ਅੱਜ ਅਸੀਂ ਗੱਲਬਾਤ ਕਰਾਂਗੇ ਚਰਨ ਕੰਵਲ ਕੌਰ ਦੇ ਨਾਲ, ਪਿੰਡ ਸਹਿਜੜਾ ਤੋਂ ਜਿਹੜੀ ਬੇਟੀ ਹੈ, ਜਿੱਥੇ ਉਹਨਾਂ ਦੇ ਪਿਤਾ ਜੀ ਰਾਗੀ ਢਾਡੀ ਜੱਥੇ ਨੇ ਅਤੇ ਉਹਨਾਂ ਦੇ ਮਾਤਾ ਜੀ ਸਰਕਾਰੀ ਐਲੀਮੈਂਟਰੀ ਸਕੂਲ ਦੇ ਵਿੱਚ ਅਧਿਆਪਕ ਦੇ ਤੌਰ ਤੇ ਸੇਵਾਵਾਂ ਨਿਭਾ ਰਹੇ ਨੇ। ਉੱਥੇ ਹੀ ਬੀਤੇ ਦਿਨੀ ਹੋਏ ਇੱਕ ਸਰਕਾਰੀ ਸਮਾਗਮ ਦੇ ਵਿੱਚ ਉਹਨਾਂ ਦੀ ਜੁਗਣੀ ਹੈ ਜਿਹੜੀ ਅੱਜ ਪੰਜਾਬ ਦੇ ਸਿਰ ਚੜ੍ਹ ਕੇ ਬੋਲ ਰਹੀ ਹੈ। ਜਿਸ ਤਰ੍ਹਾਂ ਉਹਨਾਂ ਨੇ ਇਸ ਜੁਗਣੀ ਦੇ ਵਿੱਚ ਕੁੜੀਆਂ ਦੀ ਤਰਜ਼ ਹੈ ਜਿਹੜੀ ਪੇਸ਼ ਕੀਤੀ, ਤਰਜਮਾਨੀ ਪੇਸ਼ ਕੀਤੀ, ਉੱਥੇ ਹੀ ਉਹਨਾਂ ਨੇ ਆਪਣੀ ਆਵਾਜ਼ ਹੈ ਜਿਹੜਾ ਉਸ ਨੂੰ ਵੀ ਜ਼ਾਹਰ ਕੀਤਾ ਕਿ ਕਿਸ ਤਰ੍ਹਾਂ ਇਹ ਸੁਰੀਲੀ ਆਵਾਜ਼ ਹੈ ਜਿਹੜਾ ਉਹ ਕਿਵੇਂ ਘਰ ਦੇ ਵਿੱਚੋਂ ਇਹ ਜਿਹੜੀ ਪਰੰਪਰਾ ਹੈਗੀ ਉਹ ਚੱਲਦੀ ਆ ਰਹੀ ਹੈ। ਤੇ ਕਹਿੰਦੇ ਨੇ ਕਿ ਗੁਰੂ ਤਾਂ ਬਹੁਤ ਜਣਿਆਂ ਨੂੰ ਮਿਲ ਜਾਂਦਾ, ਪਰ ਗੁਰੂ ਦੇ ਨਾਲ ਉਹਦੀ ਸਿੱਖਿਆ ਦੇ ਉੱਪਰ ਚੱਲਣਾ ਬੜੇ ਹੀ ਘੱਟ ਇਸ ਤਰ੍ਹਾਂ ਦੇ ਲੋਕ ਹੁੰਦੇ ਨੇ, ਇਸ ਤਰ੍ਹਾਂ ਦੇ ਬੱਚੇ ਹੁੰਦੇ ਨੇ। ਤਾਂ ਸਭ ਤੋਂ ਪਹਿਲਾਂ ਤਾਂ BBN NETWORK PUNJAB ਵੱਲੋਂ ਅਸੀਂ ਤੁਹਾਡਾ ਸਵਾਗਤ ਕਰਦੇ ਹਾਂਗੇ। ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਉਹੀ ਆਵਾਜ਼ ਜਿਹੜੀ ਤੁਸੀਂ ਇੱਕ ਸਰਕਾਰੀ ਸਮਾਗਮ ਦੇ ਵਿੱਚ ਹਜ਼ਾਰਾਂ ਲੋਕਾਂ ਦੇ ਵਿੱਚ ਸੁਣਾਈ ਸੀ, ਅਸੀਂ ਪਹਿਲਾਂ ਤਾਂ ਉਹੀ ਦ- ਆਵਾਜ਼ ਜਿਹੜੀ ਉਹ ਦੁਬਾਰਾ ਸੁਣਨਾ ਚਾਹੁੰਦੇ ਹਾਂ ਵੀ ਉਹ ਜੁਗਣੀ ਜਿਹੜੀ ਤੁਸੀਂ ਕੁੜੀਆਂ ਨੂੰ ਲੈ ਕੇ ਗਾਈ ਸੀ।
ਹੋ ਤੀਆਂ ਉੜਦੀਆਂ ਵਿੱਚ ਅਸਮਾਨਾਂ ਦੇ, ਤੀਆਂ ਉੜਦੀਆਂ ਨੇ, ਤੀਆਂ ਉੜਦੀਆਂ ਵਿੱਚ ਅਸਮਾਨਾਂ ਦੇ, ਗੱਲਾਂ ਹੁੰਦੀਆਂ ਵਿੱਚ, ਉਹ ਗੱਲਾਂ ਹੁੰਦੀਆਂ ਵਿੱਚ ਜਹਾਨਾਂ ਦੇ। ਵਾਹ ਬੋਲਦੀਆਂ ਗੱਜ ਵੱਜ ਕੁੜੀਆਂ, ਕਈ ਡਾਕਟਰ ਤੇ ਕਈ, ਕਈ ਡਾਕਟਰ ਤੇ ਕਈ ਜੱਜ ਕੁੜੀਆਂ, ਗਈਆਂ ਨੇ ਡੀਸੀ, ਗਈਆਂ ਨੇ ਡੀਸੀ ਲੱਗ ਕੁੜੀਆਂ। ਹੋ
ਤਾਂ ਮੈਨੂੰ ਹਜੇ ਵੀ ਇਹ ਆਵਾਜ਼ ਹੈ ਜਿਹੜਾ ਸੁਣ ਕੇ ਯਕੀਨ ਨਹੀਂ ਹੋ ਰਿਹਾ ਕਿ ਮੈਂ ਤੁਹਾਡੇ ਮੂੰਹ ਦੇ ਵਿੱਚੋਂ ਇਹ ਆਵਾਜ਼ ਹੈ ਜਿਹੜੀ ਇਹ ਸੁਣ ਰਿਹਾ, ਕਿਉਂਕਿ ਅਕਸਰ ਆਪਾਂ ਇਸ ਤਰ੍ਹਾਂ ਦੀ ਆਵਾਜ਼ਾਂ ਜਿਹੜੀਆਂ ਜਾਂ ਤਾਂ ਪੀਟੀਸੀ ਦੇ ਸ਼ੋਅ ਦੇ ਉੱਪਰ ਸੁਣਦੇ ਹਾਂ ਜਾਂ ਸਾਰੇਗਾਮਾ ਜਾਂ ਆਪਾਂ ਕਹਿ ਦਈਏ ਵੱਡੇ ਪਲੇਟਫਾਰਮ ਦੇ ਉੱਤੇ ਜਾ ਕੇ ਸੁਣਦੇ ਹਾਂ। ਇੱਕ ਸਰਕਾਰੀ ਸਕੂਲ ਦੇ ਵਿੱਚ, ਇੱਕ ਆਪਾਂ ਕਹਿ ਦਈਏ ਪਿੰਡ ਪੱਧਰ ਦੇ ਉੱਤੇ ਇਸ ਤਰ੍ਹਾਂ ਦੀ ਸੁਰੀਲੀ ਆਵਾਜ਼ ਕੋਈ ਵੀ ਤੁਹਾਡੇ ਅੱਗੇ ਪਿੱਛੇ ਸੰਗੀਤਕਾਰ ਨਾ ਹੋਵੇ ਤੁਹਾਨੂੰ ਦੱਸਣ ਵਾਲਾ, ਤਾਂ ਇਸ ਆਵਾਜ਼ ਦਾ ਕੀ ਰਾਜ਼ ਹੈ?
ਜਿਹੜੀ ਸੰਗੀਤ ਦੀ ਦਾਤ ਹੈ ਇਹ, ਇਹ ਮੈਨੂੰ ਮੇਰੇ ਵਿਰਸੇ ਵਿੱਚੋਂ ਹੀ ਮਿਲੀ ਹੈ। ਅਤੇ ਜਿਵੇਂ ਮੇਰੇ ਪਿਤਾ ਜੀ ਮਿਊਜ਼ਿਕ ਟੀਚਰ ਨੇ ਅਤੇ ਮੇਰੇ ਮਾਤਾ ਜੀ ਪ੍ਰਾਇਮਰੀ ਸਕੂਲ ਵਿੱਚ ਹੈੱਡ ਟੀਚਰ ਨੇ। ਜਦੋਂ ਵੀ ਅਸੀਂ ਛੋਟੇ ਹੁੰਦੇ ਵੀ ਜਦੋਂ ਆਪਣੇ ਪਾਪਾ ਨੂੰ ਦੇਖਦੇ ਸੀ, ਉਹ ਗਾਉਂਦੇ ਸੀ, ਜਾਂ ਕੋਈ ਵੀ ਅਸੀਂ ਉਹਨਾਂ ਦੀ ਵੀਡੀਓ ਵਗੈਰਾ ਸੁਣਦੇ, ਉਹਨਾਂ ਨੂੰ ਸਾਜ਼ ਵਜਾਉਂਦੇ ਦੇਖਦੇ, ਸਾਡੇ ਅੰਦਰ ਵੀ ਇੱਕ ਚਾਹਤ ਪੈਦਾ ਹੁੰਦੀ ਕਿ ਅਸੀਂ ਵੀ ਅਜਿਹਾ ਕਰਨਾ ਹੈ। ਅਤੇ ਅੱਜ ਮੈਂ ਇਹ ਮੇਰੇ ਇਹਨਾਂ ਗੁਣਾਂ ਕਾਰਨ ਹੀ ਮੈਂ ਇੰਨੇ ਅੱਗੇ ਵੱਡੇ ਮੁਕਾਮ ਉੱਤੇ ਪਹੁੰਚੀ ਹਾਂ।
ਜੇਕਰ ਆਪਾਂ ਗੱਲ ਕਰੀਏ ਕਿ ਗੀਤਕਾਰੀ ਦਾ ਸ਼ੌਂਕ ਹੈ ਜਾਂ ਇਕੱਲਾ ਲਿਖਦੇ ਵੀ ਹੋ ਤੁਸੀਂ?
ਮੈਨੂੰ ਗਾਉਣ ਵਜਾਉਣ ਦੇ ਨਾਲ ਨਾਲ ਲਿਖਣ ਦਾ ਵੀ ਸ਼ੌਂਕ ਹੈ। ਇਸ ਤੋਂ ਇਲਾਵਾ ਮੈਂ ਹੋਰ ਕਈ ਗਤੀਵਿਧੀਆਂ ਵਿੱਚ ਹਿੱਸਾ ਲੈਂਦੀ ਹਾਂ।
ਜਿਵੇਂ ਜੁਗਨੀ ਤੁਸੀਂ ਗਾਈ, ਤਾਂ ਕਿੱਥੋਂ ਦਿਮਾਗ ਦੇ ਵਿੱਚ ਆਈਡੀਆ ਆਇਆ? ਕਿਉਂਕਿ ਵੀ ਅੱਜ ਦੇ ਤਰਜਮਾਨੀ ਉੱਤੇ ਤੁਸੀਂ ਜੁਗਨੀ ਜਿਹੜੀ ਗਾਈ ਸੀ, ਉਹਦੇ ਵਿੱਚ ਦੱਸਿਆ ਵੀ ਕਈਆਂ ਦੀਆਂ ਕੁੜੀਆਂ ਡੀਸੀ ਜੱਜ ਲੱਗ ਜਾਂਦੀਆਂ, ਪਰ ਕਈਆਂ ਨੇ ਜਿਹੜੇ ਉਹ ਮਾੜੇ ਰਸਤੇ ਤੇ ਪੈ ਜਾਂਦੀਆਂ। ਕੀ ਮਨ ਦੇ ਵਿੱਚ ਖਿਆਲ ਆਇਆ?
ਸਭ ਤੋਂ ਪਹਿਲਾਂ ਮਨ ਦੇ ਵਿੱਚ ਤਾਂ ਇਹ ਖਿਆਲ ਆਇਆ ਕਿ ਜਦੋਂ ਸਰ ਨੇ ਸਾਨੂੰ ਦੱਸਿਆ ਕਿ ਕੁੜੀਆਂ ਬਾਰੇ ਅਸੀਂ ਇਹ ਗੀਤ ਪੇਸ਼ ਕਰਨਾ ਹੈ, ਅਤੇ ਅੱਜ ਦੇ ਸਮੇਂ ਵਿੱਚ ਕੁੜੀਆਂ ਦੇ ਹਰ ਪੱਖ ਵਿੱਚੋਂ ਹੀ ਜਿਹੜੀ ਹੈਗੀ ਆ ਬਹੁਤ ਅੱਗੇ ਤੱਕ ਜਿਹੜੀਆਂ ਕੁੜੀਆਂ ਪਹੁੰਚ ਚੁੱਕੀਆਂ ਨੇ, ਅਤੇ ਕੁੜੀਆਂ ਦੇ ਅਜਿਹੇ ਜੋਸ਼ੀਲੇ ਪੱਖ ਨੂੰ ਪੇਸ਼ ਕਰਦੇ ਹੋਏ ਜਿਹੜੀ ਜੁਗਨੀ ਸੀ, ਉਹ ਸਭ ਤੋਂ ਮੈਨੂੰ ਲੱਗਿਆ ਕਿ ਬੈਸਟ ਵੇ ਹੈ ਇਹ ਅਜਿਹੇ ਕੁੜੀਆਂ ਦੀ ਜਿਹੜੀ ਤਰਜ਼ ਨੂੰ ਪੇਸ਼ ਕਰਨ ਦਾ, ਅਤੇ ਇੱਥੋਂ ਮੈਨੂੰ ਅਤੇ ਮੇਰੇ ਭਰਾ ਨੂੰ ਆਈਡੀਆ ਆਇਆ ਸੀ ਅਤੇ ਇਹ ਗਾਣਾ ਪੇਸ਼ ਕੀਤਾ।
ਤਾਂ ਜਿਵੇਂ ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਇਸ ਤਰ੍ਹਾਂ ਦਾ ਸੁਰ ਹੈ ਜਿਹੜਾ ਬੜਾ ਹੀ ਘੱਟ ਮਿਲਦਾ ਹੈਗਾ, ਕਿਉਂਕਿ ਆਮ ਤੌਰ 'ਤੇ ਵੱਡੇ ਵੱਡੇ ਪਲੇਟਫਾਰਮ ਹੁੰਦੇ ਨੇ, ਉੱਥੇ ਜਾ ਕੇ ਬੰਦਾ ਸਿੱਖ ਨਹੀਂ ਪਾਉਂਦਾ। ਤਾਂ ਜਿਵੇਂ ਅੱਜ ਤੁਸੀਂ ਇਸ ਸੁਰੀਲੀ ਆਵਾਜ਼ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਦੇ ਸਾਹਮਣੇ ਜਿਹੜੀ ਹੈਗੀ ਆਪਣੀ ਪੇਸ਼ਕਾਰੀ ਕੀਤੀ, ਲੱਗਦਾ ਸੀ ਕਦੇ ਕਿ ਇਸ ਤਰ੍ਹਾਂ ਦਾ ਮੌਕਾ ਮਿਲੇਗਾ?
ਸੱਚ ਗੱਲ ਕਹੀਏ ਤਾਂ ਬਿਲਕੁਲ ਨਹੀਂ ਸੀ ਲੱਗਦਾ। ਇੱਕ ਸੁਪਨਾ ਜਿਹਾ ਹੀ ਸੀ ਕਿ ਕਦੇ ਇੰਨੀ ਵੱਡੀ ਸਟੇਜ ਉੱਤੇ ਜਿਹੜਾ ਪਰਫੋਰਮ ਕਰਾਂਗੇ, ਅਤੇ ਅੱਜ ਜਿਹੜਾ ਇਹ ਸੁਪਨਾ ਸਾਕਾਰ ਹੋਇਆ ਹੈ, ਬਹੁਤ ਵਧੀਆ ਲੱਗ ਰਿਹਾ ਹੈ, ਬਹੁਤ ਹੀ ਖੁਸ਼ੀ ਹੋ ਰਹੀ ਹੈ, ਅਤੇ ਜਿਨ੍ਹਾਂ ਨੇ ਵੀ ਮੈਨੂੰ ਇਹਦੇ ਵਿੱਚ ਸਪੋਰਟ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਜਿਵੇਂ ਸਰਕਾਰੀ ਸਕੂਲ ਦੇ ਵਿੱਚ ਉੱਠ ਕੇ ਅੱਜ ਤੁਹਾਡਾ ਨਾਮ ਸਿੱਧਾ ਆਪਾਂ ਕਹਿ ਦਈਏ, ਲੋਕਾਂ ਨੂੰ ਤਾਂ ਗੁਆਂਢ 'ਚ ਵੀ ਕੋਈ ਜਾਣਦਾ ਨਹੀਂ ਹੁੰਦਾ, ਪਰ ਤੁਹਾਨੂੰ ਮੁੱਖ ਮੰਤਰੀ ਸਾਹਿਬ ਨੇ ਭਰੀ ਸਟੇਜ ਦੇ ਵਿੱਚ ਅਤੇ ਹਜ਼ਾਰਾਂ ਲੋਕਾਂ ਨੇ ਤੁਹਾਨੂੰ ਸੁਣਿਆ, ਅਤੇ ਅਸੀਂ ਵੀ ਆਪਣੇ ਚੈਨਲ ਦੇ ਉੱਪਰ ਵੀਡੀਓ ਪਾਈ ਸੀ, ਤਿੰਨ ਲੱਖ ਤੋਂ ਵੱਧ ਲੋਕਾਂ ਨੇ ਤੁਹਾਨੂੰ ਪਿਆਰ ਦਿੱਤਾ, ਕਮੈਂਟ ਕਰ ਕਰਕੇ ਲੋਕ ਤੁਹਾਨੂੰ ਆਸ਼ੀਰਵਾਦ ਦੇ ਰਹੇ ਨੇ। ਕਿਸ ਤਰ੍ਹਾਂ ਦਾ ਲੱਗ ਰਿਹਾ?
ਜਿਨ੍ਹਾਂ ਲੋਕਾਂ ਨੇ ਵੀ ਮੈਨੂੰ ਇੰਨਾ ਸਪੋਰਟ ਕੀਤਾ ਅਤੇ ਜਿਨ੍ਹਾਂ ਨੇ ਮੇਰੀ ਵੀਡੀਓ ਦੇਖੀ ਅਤੇ ਮੈਨੂੰ ਇੰਨਾ ਪਿਆਰ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਜਿਨ੍ਹਾਂ ਨੇ ਵੀ ਜਿਹੜੇ ਵੀ ਇਸ ਮੁਕਾਮ 'ਤੇ ਪਹੁੰਚੇ ਆ, ਉਹਨਾਂ ਨੇ ਜਿਨ੍ਹਾਂ ਨੇ ਵੀ ਮੈਨੂੰ ਸਪੋਰਟ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ।
ਤਾਂ ਜਿਸ ਤਰ੍ਹਾਂ ਅੱਜ ਇੰਨਾ ਵੱਡਾ ਪਲੇਟਫਾਰਮ ਮਿਲ ਗਿਆ, ਸਕੂਲ ਦਾ ਸਹਿਯੋਗ ਮਿਲ ਗਿਆ, ਮਾਤਾ ਪਿਤਾ ਤੁਹਾਨੂੰ ਪਹਿਲਾਂ ਹੀ ਸਹਿਯੋਗ ਹੈ, ਭਵਿੱਖ ਦੀ ਗੱਲ ਕਰੀਏ ਤਾਂ ਕੀ ਕਰਨਾ ਚਾਹੁੰਦੇ ਹੋ ਭਵਿੱਖ ਦੇ ਵਿੱਚ? ਮਤਲਬ ਇਸ ਆਵਾਜ਼ ਨੂੰ ਕਿੱਥੇ ਤੱਕ ਲੈ ਕੇ ਜਾਣਾ ਚਾਹੁੰਦੇ ਹੋ?
ਭਵਿੱਖ ਵਿੱਚ ਮੈਂ ਆਪਣੇ ਇਹਨਾਂ ਗੁਣਾਂ ਨੂੰ ਤਰਾਸ਼ਦੇ ਹੋਏ ਇੱਕ ਵਧੀਆ ਸਿੰਗਰ ਬਣਨਾ ਚਾਹੁੰਦੀ ਹਾਂ ਅਤੇ ਆਪਣੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੀ ਹਾਂ।
ਜਿਵੇਂ ਅੱਜ ਦੀ ਸਿੰਗਿੰਗ ਹੈ ਜਿਹੜੀ, ਕਸ ਕਈ ਤਰ੍ਹਾਂ ਦੇ ਅਣਪਟੱਕੇ ਗਾਣੇ ਵੀ ਗਾਏ ਜਾਂਦੇ, ਪਰ ਕਈ ਕੁੜੀਆਂ ਨੇ ਜਿਹੜੀਆਂ ਵਧੀਆ ਵੀ ਗਾ ਰਹੀਆਂ ਨੇ, ਇੱਕ ਸਿੱਧੇ ਰਸਤੇ 'ਤੇ ਪਾ ਰਹੀਆਂ ਨੇ। ਤਾਂ ਸੰਗੀਤ ਦੀ ਦੁਨੀਆ ਦੇ ਵਿੱਚ ਤੁਸੀਂ ਕੀ ਸੋਚ ਕੇ ਉਤਰੋਗੇ ਅਤੇ ਕਿਸ ਤਰ੍ਹਾਂ ਦੇ ਸੁਰ ਨੇ ਜਿਹੜੇ ਉਹ ਤੁਸੀਂ ਲਗਾਓਗੇ?
ਸੰਗੀਤ ਦੀ ਦੁਨੀਆ ਵਿੱਚ ਜਿਵੇਂ ਮੈਂ ਬਹੁਤ ਸਾਰੇ ਸਟਾਈਲਸ ਗਾਉਂਦੀ ਹਾਂ, ਜਿਵੇਂ ਫੋਕ ਹੋ ਗਿਆ, ਕਲਾਸੀਕਲ ਹੋ ਗਿਆ, ਹੋਰ ਕਈ ਸਟਾਈਲਸ, ਪਰ ਮੈਂ ਆਪਣਾ ਸੰਗੀਤ ਦਾ ਇੱਕ ਅਜਿਹਾ ਪੱਖ ਪੇਸ਼ ਕਰਨਾ ਚਾਹੁੰਦੀ ਹਾਂ ਜਿਹੜਾ ਲੋਕਾਂ ਨੂੰ ਖੁਸ਼ੀ ਦੇਵੇ, ਉਹਨਾਂ ਨੂੰ ਸੁਣਨ ਵਿੱਚ ਖੁਸ਼ੀ ਹੋਵੇ।
ਜਿਵੇਂ ਹਰ ਕਿਸੇ ਦਾ, ਚਾਹੇ ਕੋਈ ਸੰਗੀਤਕਾਰ ਹੈ, ਚਾਹੇ ਕੋਈ ਡਾਂਸਰ ਹੈ, ਜਾਂ ਅਸੀਂ ਕਹਿ ਲਈਏ ਅਸੀਂ ਪੱਤਰਕਾਰ ਹੈ, ਹਰ ਬੰਦੇ ਦਾ ਕੋਈ ਨਾ ਕੋਈ ਅੱਗੇ ਆਈਡਲ ਹੁੰਦਾ ਗਾ। ਤਾਂ ਸੰਗੀਤ ਦੀ ਦੁਨੀਆ 'ਚ ਤੁਸੀਂ ਕਿਹਨੂੰ ਆਪਣਾ ਆਈਡਲ ਮੰਨਦੇ ਹੋ ਜਾਂ ਕਿਹਨੂੰ ਤੁਸੀਂ ਪਸੰਦ ਕਰਦੇ ਹੋ?
ਸੰਗੀਤ ਦੀ ਦੁਨੀਆ ਵਿੱਚ ਮੈਂ ਆਪਣੇ ਡੈਡੀ ਜੀ ਨੂੰ ਮੇਰਾ ਆਈਡਲ ਮੰਨਦੀ ਹਾਂ ਅਤੇ ਜਿਵੇਂ ਕਿ ਉਹਨਾਂ ਤੋਂ ਹੀ ਮੈਨੂੰ ਇਹ ਗਾਉਣ ਦਾ ਸ਼ੌਂਕ ਹੋਇਆ। ਮੈਂ ਵੀ ਚਾਹੁੰਦੀ ਹਾਂ ਕਿ ਮੈਂ ਵੀ ਉਹਨਾਂ ਵਰਗੀ ਬਣਾ ਅਤੇ ਆਪਣੇ ਹਰੇਕ ਪੱਖ ਨੂੰ ਜਿਹੜਾ ਦੁਨੀਆ ਸਾਹਮਣੇ ਲਿਆਵਾਂ, ਅਤੇ ਮੇਰੇ ਇਹਨਾਂ ਪੱਖਾਂ ਨੂੰ, ਇਹਨਾਂ ਗੁਣਾਂ ਨੂੰ ਤਰਾਸ਼ਣ ਵਿੱਚ ਵੀ ਜਿਵੇਂ ਮੇਰੇ ਮੰਮੀ ਪਾਪਾ ਬਹੁਤ ਹੈਲਪ ਕਰਦੇ ਹਨ, ਅਤੇ ਮੈਂ ਇੱਕ ਆਪਣੇ ਪਾਪਾ ਵਾਂਗ ਹੀ ਅਜਿਹੇ ਸੰਗੀਤਕਾਰ ਅਤੇ ਗੀਤ ਸਿੰਗਰ ਬਣਨਾ ਚਾਹੁੰਦੀ ਹਾਂ।
ਜਦੋਂ ਅੱਜ ਹੁਣ ਤੁਹਾਡੀ ਇਹ ਆਵਾਜ਼ ਸੁਣੀ ਹੈ, ਜੁਗਨੀ ਤਾਂ ਸਾਰਿਆਂ ਨੇ ਸੁਣ ਲਈ ਪੰਜਾਬ ਦੀ ਸੱਭਿਆਚਾਰਕ, ਕੋਈ ਹੋਰ ਵੀ ਆਵਾਜ਼ ਤੁਸੀਂ ਸੰਗੀਤ ਦੇ ਰੂਪ 'ਚ ਸੁਣਾ ਸਕਦੇ ਹੋ ਇਸ ਟਾਈਮ?
ਹੁਣ ਮੈਂ ਤੁਹਾਡੇ ਸਾਹਮਣੇ ਸ਼ਿਵ ਕੁਮਾਰ ਬਟਾਲਵੀ ਜੀ ਦੀ ਰਚਨਾ ਲੋਕੀ ਪੂਜਣ ਰੱਬ ਪੇਸ਼ ਕਰਨ ਜਾ ਰਹੀ ਹਾਂ। ਲੋਕੀ ਪੂਜਣ ਰੱਬ, ਲੋਕੀ ਪੂਜਣ ਰੱਬ, ਮੈਂ ਤੇਰਾ ਬਿਰਹੜਾ, ਲੋਕੀ ਪੂਜਣ ਰੱਬ। ਸਾਨੂੰ ਸੌ ਮੱਕਿਆਂ ਦਾ ਹੱਜ ਹੈ, ਸਾਨੂੰ ਸੌ ਮੱਕਿਆਂ ਦਾ ਹੱਜ ਵੇ ਤੇਰਾ ਬਿਰਹੜਾ, ਲੋਕੀ ਪੂਜਣ ਰੱਬ, ਮੈਂ ਤੇਰਾ ਬਿਰਹੜਾ, ਲੋਕੀ ਪੂਜਣ ਰੱਬ। ਲੋਕੀ ਕਹਿਣ ਮੈਂ ਸੂਰਜ ਬਣਿਆ, ਲੋਕੀ ਕਹਿਣ ਮੈਂ ਰੋਸ਼ਨ ਹੋਇਆ, ਲੋਕੀ ਕਹਿਣ ਮੈਂ ਸੂਰਜ ਬਣਿਆ, ਲੋਕੀ ਕਹਿਣ ਮੈਂ ਰੋਸ਼ਨ ਹੋਇਆ, ਸਾਨੂੰ ਵੇਖਣ ਆਇਆ ਜੱਗ ਹੈ, ਸਾਨੂੰ ਵੇਖਣ ਆਇਆ ਜੱਗ ਵੇ ਤੇਰਾ ਬਿਰਹੜਾ, ਲੋਕੀ ਪੂਜਣ ਰੱਬ, ਮੈਂ ਤੇਰਾ ਬਿਰਹੜਾ, ਲੋਕੀ ਪੂਜਣ ਰੱਬ। ਹੁਣ ਮੈਂ ਤੁਹਾਡੇ ਸਾਹਮਣੇ ਚਿੜੀਆਂ ਦਾ ਚੰਬਾ ਪੇਸ਼ ਕਰਨ ਜਾ ਰਹੀ ਹਾਂ। ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲਾ, ਅਸਾਂ ਉੱਡ ਜਾਣਾ, ਅਸਾਂ ਉੱਡ ਜਾਣਾ, ਸਾਡਾ ਚਿੜੀਆਂ ਦਾ ਚੰਬਾ।
ਤਾਂ ਜਿਸ ਤਰ੍ਹਾਂ ਤੁਸੀਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸੰਗੀਤ ਦੀਆਂ ਆਵਾਜ਼ਾਂ ਸੀ, ਵੱਖ-ਵੱਖ ਤਰ੍ਹਾਂ ਦੇ ਗੀਤ ਸੀਗੇ, ਉਹ ਸਾਰੇ ਸੁਣੇ, ਤਾਂ ਹੁਣ ਜਿਸ ਤਰ੍ਹਾਂ ਤੁਸੀਂ ਕਦੇ ਟਰਾਈ ਨਹੀਂ ਕੀਤਾ ਕਿ ਇਸ ਤਰ੍ਹਾਂ ਦੇ ਕਈ ਵੋਇਸ ਆਫ ਪੰਜਾਬ ਪੀਟੀਸੀ ਵੱਲੋਂ ਚਲਾਇਆ ਜਾਂਦਾ ਹੈ ਜਾਂ ਸਾਰੇਗਾਮਪਾ, ਵੱਡੇ ਵੱਡੇ ਪਲੇਟਫਾਰਮ ਨੇ, ਤੁਸੀਂ ਕਦੇ ਸੋਚਿਆ ਨਹੀਂ ਕਿ ਇਸ ਆਵਾਜ਼ ਨੂੰ ਉਸ ਪਲੇਟਫਾਰਮ ਦੇ ਉੱਤੇ ਕਦੇ ਲੈ ਕੇ ਜਾਈਏ?
ਅ, ਅਜਿਹਾ ਤਾਂ ਮੇਰਾ ਵੀ ਸੁਪਨਾ ਹੈ ਕਿ ਮੈਂ ਵੀ ਅਜਿਹੇ ਇੱਕ ਵੱਡੇ ਪਲੇਟਫਾਰਮ ਉੱਤੇ ਜਾਵਾਂ ਅਤੇ ਮੈਂ ਆਪਣੀ ਇੱਕ ਉਹਨਾਂ ਸਾਹਮਣੇ ਜਾਂ ਜਿੰਨੇ ਵੀ ਲੋਕ ਹਨ ਜੋ ਮੈਨੂੰ ਦੇਖ ਰਹੇ ਹਨ ਅਤੇ ਉਹਨਾਂ ਸਾਹਮਣੇ ਆਪਣੀ ਛਾਪ ਛੱਡ ਕੇ ਜਾਵਾਂ।
ਤਾਂ ਜਿਸ ਤਰ੍ਹਾਂ ਇਸ ਆਵਾਜ਼ ਨੂੰ ਸੋਸ਼ਲ ਮੀਡੀਆ 'ਤੇ ਸੁਣਨ ਤੋਂ ਬਾਅਦ ਮੰਨ ਲਓ ਕੋਈ ਆਵਾਜ਼ ਤੁਹਾਡੀ ਸਟੂਡੀਓ ਦੇ ਵਿੱਚ ਰਿਕਾਰਡ ਕਰਨਾ ਚਾਹੁੰਦਾ, ਜੇ ਤੁਹਾਨੂੰ ਇਸ ਤਰ੍ਹਾਂ ਦਾ ਮੌਕਾ ਮਿਲਦਾ ਹੈ ਤਾਂ ਉਸ ਮੌਕੇ ਦੇ ਉੱਪਰ ਆ ਕੇ ਤੁਸੀਂ ਕਿਸ ਤਰ੍ਹਾਂ ਦਾ ਮਹਿਸੂਸ ਕਰੋਗੇ, ਜੇਕਰ ਇਸ ਤਰ੍ਹਾਂ ਦਾ ਗੋਲਡਨ ਚਾਂਸ ਮਿਲਦਾ?
ਜੇ ਮੈਨੂੰ ਅਜਿਹਾ ਕੋਈ ਗੋਲਡਨ ਚਾਂਸ ਮਿਲ ਰਿਹਾ ਹੈ ਤਾਂ ਮੈਂ ਮਾਤਾ ਪਿਤਾ ਦੀ ਸਲਾਹ ਨਾਲ ਇਸ ਬਾਰੇ ਜ਼ਰੂਰ ਕੰਮ ਕਰਾਂਗੀ।
ਤਾਂ ਜਿਵੇਂ ਆਪਾਂ ਗੱਲ ਕਰੀਏ ਤਾਂ ਅੱਜ ਤੁਸੀਂ ਇੱਕ ਸਰਕਾਰੀ ਸਕੂਲ ਦੀ ਵਿਦਿਆਰਥਣ ਦੇ ਨਾਤੇ ਸਕੂਲ ਦਾ ਨਾਮ ਤਾਂ ਰੋਸ਼ਨ ਕੀਤਾ ਕੀਤਾ, ਮਾਤਾ ਪਿਤਾ ਦਾ ਨਾਮ ਵੀ ਬੱਚੇ ਦੇ ਨਾਲ ਹੀ ਆ ਜਾਂਦਾ। ਤਾਂ ਅੱਜ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਹੋਰ ਵਿਦਿਆਰਥੀਆਂ ਨੂੰ, ਕੁੜੀਆਂ ਨੂੰ, ਮੁੰਡਿਆਂ ਨੂੰ, ਜਿਨ੍ਹਾਂ ਦੇ ਅੰਦਰ ਹੁਨਰ ਤਾਂ ਹੁੰਦਾ ਪਰ ਉਹ ਕਹਿ ਦਈਏ ਕਿ ਭਟਕ ਜਾਂਦੇ ਨੇ?
ਮੈਂ ਉਹਨਾਂ ਬਾਰੇ ਇੱਕ ਹੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਜੋ ਵੀ ਤੁਹਾਡੇ ਅੰਦਰ ਕੋਈ ਵੀ ਗੁਣ ਹੈ, ਉਹਨੂੰ ਆਪਣੇ ਅੰਦਰ ਦਬਾ ਕੇ ਨਹੀਂ ਰੱਖਣਾ ਚਾਹੀਦਾ, ਉਹਨੂੰ ਲੋਕਾਂ ਸਾਹਮਣੇ ਲੈ ਕੇ ਆਉਣਾ ਚਾਹੀਦਾ ਹੈ। ਅਜਿਹੇ ਗੁਣ ਹੀ ਜਿਹੜੇ ਬੰਦੇ ਨੂੰ ਇੱਕ ਵਧੀਆ ਇਨਸਾਨ ਬਣਨ 'ਚ, ਇੱਕ ਆਪਣੇ ਭਵਿੱਖ ਨੂੰ ਸਵਾਰਨ ਵਿੱਚ ਮਦਦ ਕਰਦੇ ਹਨ। ਤਾਂ ਮੈਂ ਜ਼ਰੂਰ ਕਹਿੰਦੀ ਹਾਂ ਕਿ ਆਪਣੇ ਗੁਣਾਂ ਨੂੰ ਨਿਖਾਰਨਾ ਚਾਹੀਦਾ ਹੈ।
ਇਹ ਤੁਸੀਂ ਵੀ ਸੁਣਿਆ ਹੋਵੇਗਾ ਕਿ ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਮਤਲਬ ਕਈ ਲੋਕਾਂ ਨੂੰ ਜਾਂ ਵਿਦਿਆਰਥੀਆਂ ਨੂੰ ਵਹਿਮ ਹੁੰਦਾ ਕਿ ਨਹੀਂ ਨਹੀਂ ਸਰਕਾਰੀ ਸਕੂਲਾਂ 'ਚ ਇਹ ਚੀਜ਼ ਨਹੀਂ ਹੋ ਸਕਦੀ, ਇਹ ਤਾਂ ਵੱਡੇ ਸਕੂਲਾਂ ਦੇ ਵਿੱਚ ਹੀ ਹੋ ਸਕਦੀ ਹੈ, ਮਿਊਜ਼ਿਕ ਦੀਆਂ ਕਲਾਸਾਂ ਲਗਾ ਕੇ ਹੋ ਸਕਦੀ ਹੈ। ਪਰ ਜਿੱਥੇ ਤੁਹਾਨੂੰ ਇਹ ਗੁਣ ਹੈ ਜਿਹੜਾ ਘਰ ਦੇ ਵਿੱਚ ਮਿਲਿਆ, ਉੱਥੇ ਹੀ ਸਕੂਲ ਦੇ ਵਿੱਚ ਇਸ ਗੁਣ ਨੂੰ ਹੋਰ ਨਿਖਾਰਿਆ ਗਿਆ। ਤਾਂ ਕੀ ਕਹਿਣਾ ਚਾਹੁੰਦੇ ਹੋ ਵੀ ਜਿਨ੍ਹਾਂ ਦੇ ਮਨਾਂ ਦੇ ਵਿੱਚ ਇਹ ਹੁੰਦਾ, ਕਿਉਂਕਿ ਗੁਣ ਹੈ ਜਿਹੜਾ ਹੁਨਰ ਉਹ ਮਿੱਟੀ ਦੇ ਵਿੱਚ ਹੀ ਪੈਦਾ ਹੁੰਦਾ, ਤਾਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਨ੍ਹਾਂ ਸਕੂਲਾਂ ਵਿੱਚ, ਜਿਨ੍ਹਾਂ ਸਰਕਾਰੀ ਸਕੂਲਾਂ ਵਿੱਚ ਸਟਾਫ ਵਧੀਆ ਹੈ ਅਤੇ ਵਧੀਆ ਫੈਸਿਲਿਟੀਜ਼ ਹਨ, ਜਿਵੇਂ ਕਿ ਸਾਡੇ ਸਕੂਲ ਵਿੱਚ, ਅਤੇ ਮੈਂ ਕਹਿੰਦੀ ਹਾਂ ਕਿ ਹਰ ਸਕੂਲ ਮਾੜਾ ਨਹੀਂ ਹੁੰਦਾ ਅਤੇ ਬੱਚੇ 'ਤੇ ਵੀ ਨਿਰਭਰ ਕਰਦਾ ਹੈ ਕਿ ਉਹ ਕਿਹੋ ਜਿਹੀ ਸਿੱਖਿਆ ਪ੍ਰਾਪਤ ਕਰਨਾ ਚਾਹੁੰਦਾ ਹੈ। ਤਾਂ ਅਜਿਹੇ ਲੋਕਾਂ ਨੂੰ ਮੈਂ ਇਹੀ ਕਹਿਣਾ ਚਾਹਾਂਗੀ ਕਿ ਹਰ ਸਕੂਲ ਮਾੜਾ ਨਹੀਂ ਹੁੰਦਾ ਅਤੇ ਸਰਕਾਰੀ ਸਕੂਲਾਂ ਬਾਰੇ ਇਹੋ ਜਿਹਾ ਕਹਿਣਾ ਗਲਤ ਹੈ ਮੇਰੇ ਖਿਆਲ।
ਜਿਵੇਂ ਤੁਹਾਨੂੰ ਮੌਕਾ ਮਿਲਿਆ ਸੀ ਐਮ ਸਾਹਿਬ ਦੇ ਅੱਗੇ ਗਾਉਣ ਦਾ, ਬੜਾ ਹੀ ਘੱਟ ਸਮਾਂ ਸੀ ਤੁਹਾਡੇ ਲਈ, ਤਾਂ ਕਿਵੇਂ ਤੁਸੀਂ ਇਸ ਦੀ ਤਿਆਰੀ ਕੀਤੀ, ਸਕੂਲ ਨੇ ਕਿਵੇਂ ਸਹਿਯੋਗ ਕੀਤਾ? ਕਿਉਂਕਿ ਇੱਕੋ ਦਮ ਤੁਹਾਨੂੰ ਪਤਾ ਚੱਲਿਆ ਸੀ ਕਿ ਪ੍ਰੋਗਰਾਮ 'ਚ ਜਿਹੜਾ ਹੈਗਾ ਅਸੀਂ ਪੇਸ਼ਕਾਰੀ ਦੇਣੀ ਆਪਣੀ, ਕਿਵੇਂ ਤਿਆਰੀ ਕੀਤੀ, ਸਕੂਲ ਨੇ ਫਿਰ ਤੁਹਾਡਾ ਕਿਵੇਂ ਸਹਿਯੋਗ ਦਿੱਤਾ?
ਤਿਆਰੀ ਤਾਂ ਜੀ ਅਸੀਂ ਮੇਰੇ ਮਾਂ ਤਿਆਰੀ ਵਿੱਚ ਮੈਂ, ਮੇਰੇ ਭਰਾ, ਮੇਰੀ ਮੇਰੇ ਭਰਾ ਨੇ, ਮੇਰੇ ਮਾਪਿਆਂ ਨੇ ਅਤੇ ਮੇਰੇ ਟੀਚਰਸ ਨੇ ਬਹੁਤ ਮਦਦ ਕੀਤੀ। ਸਾਨੂੰ ਡਾਕਟਰ ਪ੍ਰਗਟ ਸਿੰਘ ਟਿਵਾਣਾ ਅਤੇ ਹੋਰ ਜਿੰਨੇ ਵੀ ਸਾਡੇ ਸਟਾਫ ਦੇ ਮੈਂਬਰਸ ਨੇ, ਸਾਰਿਆਂ ਨੇ ਬਹੁਤ ਸਪੋਰਟ ਕੀਤਾ। ਉਹਨਾਂ ਨੇ ਸਾਨੂੰ ਵਿਸ਼ਾ ਦੱਸਿਆ ਅਤੇ ਸਹੀ ਗੀਤ ਨੂੰ ਸਿਲੈਕਟ ਕਰਨ ਦੀ ਜਿਹੜੀ ਚੋਣ ਦੀ ਸੀਗੀ, ਉਹਦੇ ਵਿੱਚ ਵੀ ਬਹੁਤ ਸਹਾਇਤਾ ਕੀਤੀ। ਅਤੇ ਮੇਰੇ ਮਾਤਾ ਪਿਤਾ ਅਤੇ ਮੇਰੇ ਡੈਡੀ ਜੀ, ਜਿਹੜੇ ਕਿ ਫਿਲਹਾਲ ਹਾਲ ਦੀ ਘੜੀ 'ਚ ਫੋਰਨ 'ਚ ਨੇ, ਆਸਟ੍ਰੇਲੀਆ ਗਏ ਹੋਏ ਨੇ, ਉਹਨਾਂ ਨੇ ਵੀ ਔਨਲਾਈਨ ਸਾਡੀ ਬਹੁਤ ਤਿਆਰੀ ਕਰਵਾਈ ਅਤੇ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ।
ਜ਼ਿੰਦਗੀ ਦੀ ਸ਼ੁਰੂਆਤ ਕਿਸੇ ਛੋਟੇ ਮੰਚ ਤੋਂ ਸਿੱਧਾ ਵੱਡੇ ਮੰਚ 'ਤੇ ਹੁੰਦੀ ਹੈ, ਪਰ ਲੋਕਾਂ ਨੂੰ ਕਈ ਪੜਾਅ ਪੇਸ਼ ਕਰਨੇ ਪੈਂਦੇ ਨੇ, ਪਰ ਤੁਹਾਨੂੰ ਸਿੱਧਾ ਹੀ ਇੱਕ ਵ- ਐਡਾ ਵੱਡਾ ਮੰਚ ਮਿਲਿਆ ਜਿਹੜਾ ਇੱਕ ਸਰਕਾਰੀ ਮੰਚ ਸੀ। ਜੇ ਕੱਲ੍ਹ ਨੂੰ ਪਰਮਾਤਮਾ ਤੁਹਾਡੀ ਬਾਂਹ ਫੜਦਾ, ਹੋਰ ਵੀ ਇਹ ਤੋਂ ਵੱਡਾ ਮੰਚ ਮਿਲਦਾ ਤਾਂ ਤੁਸੀਂ ਉਸ ਬਾਰੇ ਕਿਵੇਂ ਸੋਚੋਗੇ, ਐਡਾ ਵੱਡੇ ਮੰਚ 'ਤੇ ਤੁਹਾਨੂੰ ਜੇ ਪਰਫੋਰਮੈਂਸ ਕਰਨ ਦਾ ਮੌਕਾ ਮਿਲੇ?
ਜੇ ਮੈਨੂੰ ਅਜਿਹੀ ਕਿਸੇ ਥਾਂ ਉੱਤੇ ਪਰਫਾਰਮੈਂਸ ਕਰਨ ਦਾ ਮੌਕਾ ਮਿਲੇ ਤਾਂ ਮੈਂ ਜ਼ਰੂਰ ਕਰਾਂਗੀ ਅਤੇ ਮੈਂ ਜ਼ਰੂਰ ਅਜਿਹੇ ਮੰਚ 'ਤੇ ਜਾਣਾ ਚਾਹਾਂਗੀ।
ਤਾਂ ਜਿਵੇਂ ਅਸੀਂ ਤੁਹਾਡੀ ਆਵਾਜ਼ ਸੁਣੀ, ਜੇਕਰ ਪ੍ਰਾਪਤੀ ਦੀ ਗੱਲ ਕਰੀਏ, ਕਦੇ ਕੋਈ ਸਕੂਲ ਪੱਧਰ 'ਤੇ ਜਾਂ ਆਪਾਂ ਕਹਿ ਦਈਏ ਪਿੰਡ ਪੱਧਰ 'ਤੇ ਜਾਂ ਬਲਾਕ ਪੱਧਰ 'ਤੇ ਕਿਸੇ ਸਮਾਗਮ 'ਚ ਹਿੱਸਾ ਲਿਆ? ਜੇਕਰ ਹਿੱਸਾ ਲਿਆ ਤਾਂ ਪ੍ਰਾਪਤੀਆਂ ਦੀ ਗੱਲ ਕਰੀਏ, ਕਿਹੜੀਆਂ ਕਿਹੜੀਆਂ ਪ੍ਰਾਪਤੀਆਂ ਰਹੀਆਂ?
ਦੇਖੋ ਜੀ, ਜਿਵੇਂ ਪ੍ਰਾਪਤੀਆਂ ਦੀ ਗੱਲ ਹੈ, ਮੈਨੂੰ ਲਗਭਗ ਸਾਰੀਆਂ ਤਾਂ ਨਹੀਂ ਯਾਦ, ਪਰ ਮੈਂ ਉਹਨਾਂ ਵਿੱਚੋਂ ਕੁਝ ਮੁੱਖ ਮੁੱਖ ਪ੍ਰਾਪਤੀਆਂ ਜਿਹੜੀਆਂ ਨੇ ਤੁਹਾਨੂੰ ਦੱਸ ਦਿੰਦੀ ਹਾਂ। ਸਭ ਤੋਂ ਪਹਿਲਾਂ ਮੈਂ ਪੰਜਵੀਂ ਜਮਾਤ ਵਿੱਚ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਕਰਵਾਏ ਗਏ ਪੰਜ ਸੌ ਪੰਜਾਹ ਸਾਲਾ ਗੁਰੂ ਨਾਨਕ ਦੇਵ ਜੀ ਦੇ ਮੁਕਾਬਲੇ ਵਿੱਚੋਂ ਪੂਰੇ ਸਟੇਟ ਵਿੱਚ ਪਹਿਲਾ ਸਥਾਨ ਹਾਸਲ ਕੀਤਾ। ਇਸ ਤੋਂ ਬਾਅਦ ਛੇਵੀਂ ਜਮਾਤ ਵਿੱਚ ਵੀ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਕਰਵਾਏ ਗਏ ਜਿਹੜੇ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਮੁਕਾਬਲੇ ਸਨ, ਉਹਨਾਂ ਵਿੱਚ ਮੇਰੀ ਸੈਕਿੰਡ ਪੋਜੀਸ਼ਨ ਆਈ ਸਟੇਟ ਪੱਧਰ 'ਤੇ। ਅਤੇ ਇਸ ਤੋਂ ਇਲਾਵਾ ਪਿਛਲੇ ਸਾਲ ਹੀ ਨੌਵੀਂ ਜਮਾਤ ਵਿੱਚ ਮੇਰੀ ਭਾਸ਼ਾ ਵਿਭਾਗ ਪੰਜਾਬ ਵੱਲੋਂ ਕਰਵਾਏ ਗਏ ਕਵਿਤਾ ਗਾਇਨ ਮੁਕਾਬਲੇ ਵਿੱਚ ਮੇਰੀ ਸਟੇਟ 'ਚੋਂ ਪਹਿਲੀ ਪੋਜੀਸ਼ਨ ਆਈ ਹੈ ਅਤੇ ਮੈਨੂੰ ਅੱਗੇ ਵੀ ਉਮੀਦ ਹੈ ਕਿ ਮੇਰੀਆਂ ਅਜਿਹੀਆਂ ਪੋਜੀਸ਼ਨਾਂ ਆਉਂਦੀਆਂ ਰਹਿਣਗੀਆਂ। ਹੁਣ ਅਸੀਂ ਤੁਹਾਡੇ ਸਾਹਮਣੇ ਇੱਕ ਧਾਰਮਿਕ ਗੀਤ ਦੀ ਪੇਸ਼ਕਾਰੀ ਕਰਨ ਜਾ ਰਹੇ ਹਾਂ।
ਇੱਕ ਤਾਰ ਪਿਆ ਛੇੜੇ, ਇੱਕ ਤਾਰ ਪਿਆ ਛੇੜੇ, ਦੂਜੇ ਹੱਥ ਚੋਰ ਫੱਬੇ। ਇੱਕ ਤਾਰ ਪਿਆ ਛੇੜੇ, ਦੂਜੇ ਹੱਥ ਚੋਰ ਫੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਇੱਕ ਗੰਗਾ ਨਹਾਉਣ ਵਾਲਾ, ਦੂਜਾ ਮੱਕੇ ਦਾ ਪੁਜਾਰੀ। ਹੈ ਸੀ ਮੁੱਢ ਤੋਂ ਦੋਹਾਂ ਦੀ ਸੱਚੇ ਪਾਤਸ਼ਾਹ ਨਾਲ ਯਾਰੀ। ਹੈ ਸੀ ਮੁੱਢ ਤੋਂ ਦੋਹਾਂ ਦੀ ਸੱਚੇ ਪਾਤਸ਼ਾਹ ਨਾਲ ਯਾਰੀ। ਸਾਰਾ ਜੱਗ ਪਿਆ ਵਸੇ, ਸਾਰਾ ਜੱਗ ਪਿਆ ਵਸੇ, ਭਾਣੇ ਨਾ ਜਿਹਾ ਲੱਭੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਇੱਕ ਸੱਜੇ ਇੱਕ ਖੱਬੇ, ਇੱਕ ਸੱਜੇ ਇੱਕ ਖੱਬੇ। ਜਦੋਂ ਦੇਸ਼ ਕੌਮ ਤੇ ਪਵੇ ਬਿਪਤਾ, ਸੂਰਾ ਨਿਤਰੇ ਮੈਦਾਨ ਵਿੱਚ ਕੋਈ ਕੋਈ, ਫੜਾਂ ਫੋਕੀਆਂ ਮਾਰਦੇ ਬਹੁਤ ਵੇਖੇ, ਪਰ ਸੀਸ ਤਲੀ ਤੇ ਧਰਦਾ ਏ ਕੋਈ ਕੋਈ, ਪਰ ਸੀਸ ਤਲੀ ਤੇ ਧਰਦਾ ਏ ਕੋਈ ਕੋਈ। ਹੁੰਦਾ ਨਾ ਵਰਲਡ ਮੈਪ ਵਿੱਚ ਇੰਡੀਆ ਦਾ ਨਕਸ਼ਾ ਬਈ, ਹੁੰਦਾ ਨਾ ਵਰਲਡ ਮੈਪ ਵਿੱਚ ਇੰਡੀਆ ਦਾ ਨਕਸ਼ਾ ਬਈ, ਕਰਦੇ ਨਾ ਯੋਧੇ ਜੇਕਰ ਭਾਰਤ ਦੀ ਰਕਸ਼ਾ ਬਈ, ਕਰਦੇ ਨਾ ਯੋਧੇ ਜੇਕਰ ਭਾਰਤ ਦੀ ਰਕਸ਼ਾ ਬਈ। ਸ਼ੇਰਾਂ ਦੇ ਵਾਂਗੂ ਜਗ ਤੇ ਘੁੰਮਦੇ ਪੰਜਾਬੀ ਨਾ, ਲੜਦੇ ਨਾ ਯੋਧੇ ਜੇਕਰ ਮਿਲਦੀ ਆਜ਼ਾਦੀ ਨਾ, ਲੜਦੇ ਨਾ ਯੋਧੇ ਜੇਕਰ ਮਿਲਦੀ ਆਜ਼ਾਦੀ ਨਾ, ਲੜਦੇ ਨਾ ਯੋਧੇ ਜੇਕਰ। ਊਧਮ ਸਿੰਘ ਲੰਡਨ ਜਾ ਕੇ ਗੋਰੇ ਨੂੰ ਮੇਲ ਦਿੱਤਾ, ਵੈਰੀ ਦੇ ਮਨਸੂਬੇ ਤੇ ਪਾਣੀ ਸੀ ਫੇਰ ਦਿੱਤਾ, ਡਾਇਰ ਦੇ ਮਨਸੂਬੇ ਤੇ ਪਾਣੀ ਸੀ ਫੇਰ ਦਿੱਤਾ। ਅਣਖੀ ਸੀ ਮਰਦ ਕੌਮ ਦਾ, ਅਣਖੀ ਸੀ ਮਰਦ ਕੌਮ ਦਾ, ਜਰਿਆ ਬਰਬਾਦੀ ਨਾ, ਲੜਦੇ ਨਾ ਯੋਧੇ ਜੇਕਰ ਮਿਲਦੀ ਆਜ਼ਾਦੀ ਨਾ, ਲੜਦੇ ਨਾ ਯੋਧੇ ਜੇਕਰ ਮਿਲਦੀ ਆਜ਼ਾਦੀ ਨਾ, ਲੜਦੇ ਨਾ ਯੋਧੇ ਜੇਕਰ।
ਤਾਂ ਇਹ ਸੀ ਸਾਡੇ ਨਾਲ ਚਰਨ ਕੰਵਲ ਕੌਰ, ਜਿਨ੍ਹਾਂ ਦੀ ਤੁਸੀਂ ਆਵਾਜ਼ ਸੁਣੀ। ਸਾਡਾ ਤਾਂ ਇੱਥੋਂ ਉੱਠਣ ਨੂੰ ਵੀ ਜੀ ਨਹੀਂ ਕਰ ਰਿਹਾ, ਇਹੀ ਮਨ ਕਰ ਰਿਹਾ ਕਿ ਸੁਣੀ ਜਾਈਏ ਗੀਤ ਤੇ ਗੀਤ ਹੈ ਜਿਹੜਾ ਸੁਣੀ ਜਾਈਏ, ਕਿਉਂਕਿ ਇੰਨੀ ਮਿੱਠੀ ਤੇ ਸੁਰੀਲੀ ਆਵਾਜ਼, ਉਹ ਵੀ ਕਹਿੰਦੇ ਨੇ ਕਿ ਹੁਨਰ ਹੈ ਜਿਹੜਾ ਉਹ ਮਿੱਟੀ ਦੇ ਵਿੱਚ ਹੀ ਪੈਦਾ ਹੁੰਦਾ ਹੈ। ਹੁਨਰ ਹੈ ਜਿਹੜਾ ਕਦੇ ਵੀ ਚਾਂਦੀ ਦੇ ਚਮਚਿਆਂ ਵਾਲੇ ਘਰਾਂ ਦੇ ਵਿੱਚ ਹੈ ਜਿਹੜਾ ਕਦੇ ਵੀ ਨਹੀਂ ਮਿਲਦਾ। ਇਹ ਜਿਹੜਾ ਹੁਨਰ ਹੈ ਇਹ ਝੁੱਗੀ ਝੋਪੜੀਆਂ ਦੇ ਵਿੱਚ, ਛੋਟੇ ਮਕਾਨਾਂ ਦੇ ਵਿੱਚ, ਜਾਂ ਆਪਾਂ ਕਹਿ ਦਈਏ ਮਿਹਨਤਕਸ਼ ਦਸਾਂ ਨੌ ਦੀ ਕਿਰਤ ਕਰਨ ਵਾਲੇ ਪਰਿਵਾਰਾਂ ਦੇ ਵਿੱਚ ਮਿਲਦਾ ਹੈ, ਜਾਂ ਪਰਮਾਤਮਾ ਵਾਹਿਗੁਰੂ ਵੱਲੋਂ ਹੀ ਬਖਸ਼ਿਸ਼ ਹੁੰਦੀ, ਜਿਵੇਂ ਇਸ ਧੀ ਨੂੰ, ਇਸ ਧੀ ਦਾ ਜਿਹੜਾ ਛੋਟਾ ਭਰਾ ਹੈ ਉਸ ਨੂੰ ਬਖਸ਼ਿਸ਼ ਹੈ, ਕਿਉਂਕਿ ਇਹਨਾਂ ਦੇ ਪਿਤਾ ਜੀ ਰਾਗੀ ਢਾਡੀ ਜੱਥੇ ਨੇ, ਵਾਹਿਗੁਰੂ ਦੇ ਉਹਨਾਂ ਦੇ ਉੱਤੇ ਪਹਿਲਾਂ ਹੀ ਅਪਾਰ ਕਿਰਪਾ ਤੇ ਉਹ ਨਾਲ ਨਾਲ ਮਿਊਜ਼ਿਕ ਟੀਚਰ ਵੀ ਨੇ ਤੇ ਉਹੀ ਹੁਨਰ ਉਹਨਾਂ ਦੀ ਝਲਕ ਇਹਨਾਂ ਦੇ ਵਿੱਚ ਦੇਖਣ। ਤਾਂ ਜਿਵੇਂ ਕਹਿੰਦੇ ਨੇ ਧੀ ਤਾਂ ਸਾਰੇ ਪਿੰਡ ਦੀ ਹੀ ਹੁੰਦੀ ਹੈ, ਤਾਂ ਜਿਵੇਂ ਚਰਨ ਕੰਵਲ ਪ- ਪਿੰਡ ਦੀ ਧੀ ਹੈਗੀ, ਉਹਨੇ ਇੱਕ ਸਰਕਾਰੀ ਸਮਾਗਮ 'ਚ ਆਪਣੀ ਪ੍ਰਸਤੁਤੀ ਦਿੱਤੀ ਹੈ ਆਪਣੀ ਸੁਰੀਲੀ ਆਵਾਜ਼ ਦੇ ਨਾਲ, ਜਿੱਥੇ ਆਪਣੇ ਪਿਤਾ ਜਿਹਨੇ ਜੇ ਕਿ ਜੀ ਗੁਰੂ ਦੀ ਭੂਮਿਕਾ ਨਿਭਾਉਂਦੇ ਨੇ, ਉਹਨਾਂ ਦਾ ਨਾਮ ਰੋਸ਼ਨ ਕੀਤਾ ਤੇ ਉਹਨਾਂ ਨੂੰ ਬਣਦਾ ਜਿਹੜਾ ਹੈਗਾ ਸਤਿਕਾਰ ਦਿੱਤਾ, ਕਿਉਂਕਿ ਕਹਿੰਦੇ ਨੇ ਜਦੋਂ ਮਾਂ-ਬਾਪ ਉਦੋਂ ਖੁਸ਼ ਹੁੰਦਾ ਜਦੋਂ ਬੱਚਾ ਲਾਇਕ ਨਿਕਲ ਜੇ। ਤਾਂ ਉਹ ਸਰਕਾਰੀ ਸਮਾਗਮ 'ਚ ਪੇਸ਼ਕਾਰੀ ਦਿੱਤੀ, ਅੱਜ ਉਹ ਆਵਾਜ਼ ਪੂਰਾ ਪੰਜਾਬ ਸੁਣ ਰਿਹਾ। ਕੀ ਕਹਿਣਾ ਚਾਹੁੰਦੇ ਹੋ ਇੱਕ ਸਰਕਾਰੀ ਸਕੂਲ ਦੇ ਬੱਚੇ ਦੀ?
ਮੈਂ ਜੀ ਬੇਟੀ ਚਰਨ ਕਮਲ ਕੌਰ ਨੂੰ ਮੈਂ ਸਲੂਟ ਕਰਦਾ, ਮੈਂ ਸਲਾਮ ਕਰਦਾ, ਕਿਉਂਕਿ ਸਾਨੂੰ ਬੜਾ ਮਾਣ ਹੈ। ਜਦੋਂ ਸਾਡਾ ਪਤਾ ਹੈ ਪਹਿਲਾਂ ਵੀ ਜਦੋਂ ਪੰਜਾਬ ਲੈਵਲ ਤੱਕ ਦੇ ਜਿਹੜੇ ਫੰਕਸ਼ਨ ਹੋਏ ਆ, ਉਹਦੇ ਵਿੱਚ ਵੀ ਇਹਨਾਂ ਨੇ ਆਪਣਾ ਪੂਰਾ ਵਧੀਆ ਨਾਮਨਾ ਖੱਟਿਆ ਔਰ ਜਿੱਥੇ ਵੀ ਗਏ ਨੇ ਸਾਡੇ ਪਿੰਡ ਦਾ ਇਹਨਾਂ ਨੇ ਨਾਮ ਰੋਸ਼ਨ ਕੀਤਾ। ਔਰ ਮੈਂ ਇਹਦੇ ਨਾਲ ਹੀ ਚਰਨ ਕਮਲ ਕੌਰ ਤੇ ਸਾਰੇ ਸਟਾਫ ਨੂੰ ਵਧਾਈ ਦਿੰਦਾ। ਸਾਨੂੰ ਬੜਾ ਮਾਣ ਨਾਲ ਸਾਡਾ ਸਿਰ ਉੱਚਾ ਹੁੰਦਾ। ਔਰ ਜਿੰਨਾ ਵੀ ਇਹ ਬੱਚੀ ਨੂੰ ਕਿਸੇ ਚੀਜ਼ ਦੀ ਸਪੋਰਟ ਦੀ ਲੋੜ ਪਊਗੀ, ਸਾਡੇ ਨਗਰ ਵੱਲੋਂ, ਸਾਡੀ ਨਗਰ ਪੰਚਾਇਤ ਵੱਲੋਂ ਜਾਂ ਸਟਾਫ ਵੱਲੋਂ ਜਾਂ ਸਾਡੀ ਕਮੇਟੀ ਵੱਲੋਂ, ਅਸੀਂ ਵੱਧ ਚੜ੍ਹ ਕੇ ਸਪੋਰਟ ਕਰਾਂਗੇ। ਬਾਕੀ ਮੈਨੂੰ ਮਾਣ ਹੈ, ਮੈਂ ਇਹੀ ਕਹੂੰਗਾ ਕਿ ਇਹੋ ਜਿਹੇ ਬੱਚੇ ਘਰ ਘਰ ਪੈਦਾ ਹੋਣੇ ਚਾਹੀਦੇ ਆ, ਤਾਂ ਹੀ ਸਾਡਾ ਜਿਹੜਾ ਪੰਜਾਬ ਹੈ ਉਹ ਰੰਗਲਾ ਪੰਜਾਬ ਬਣ ਸਕਦਾ ਜੀ।
ਤਾਂ ਜਿਵੇਂ ਦੇਖ ਰਹੇ ਹਾਂ ਕਿ ਨਾਲ ਬੇਟੀ ਦਾ ਕਰੀ ਹੈ, ਉਹਦਾ ਛੋਟਾ ਭਰਾ ਵੀ ਨਾਲ ਸਾਜ਼ ਵਜਾ ਰਿਹਾ, ਕਿਉਂਕਿ ਆਪਾਂ ਦੇਖਦੇ ਹਾਂ ਕਿ ਇਸ ਤਰ੍ਹਾਂ ਦੀਆਂ ਜਿਹੜੀ ਚੀਜ਼ਾਂ ਨੇ ਉਹ ਤਾਂ ਵੱਡੀਆਂ ਵੱਡੀਆਂ ਮਿਊਜ਼ਿਕ ਆਪਾਂ ਕਹਿੰਦੇ ਕਲਾਸਾਂ ਲਗਾ ਲਏ ਬੱਚਾ ਜਾਂ ਮਿਊਜ਼ਿਕ ਇੰਡਸਟਰੀ 'ਚ ਚਲਾ ਜਾਵੇ, ਉੱਥੇ ਜਾ ਕੇ ਵੀ ਨਹੀਂ ਸਿੱਖਦਾ। ਤਾਂ ਕੀ ਕਹਿਣਾ ਚਾਹੁੰਦਾ ਦੋਨੇ ਭੈਣ ਭਾਈ ਜਿਹੜਾ ਪਿੰਡ ਦਾ ਨਾਮ ਰੋਸ਼ਨ ਕਰ ਰਹੇ ਤੇ ਸਕੂਲ ਦਾ ਨਾਮ ਵੀ ਤੇ ਮਾਂ-ਬਾਪ ਦਾ ਨਾਮ ਵੀ?
ਇਹਨਾਂ ਦਾ ਜੀ ਸਭ ਤੋਂ ਵੱਡਾ ਮਾਤਾ ਪਿਤਾ ਦਾ ਜਿਹੜੇ ਸੰਸਕਾਰ ਹੈ ਸਾਨੂੰ ਬਚਪਨ 'ਚ ਮਿਲਦੇ ਨੇ। ਜਿਹੜੀ ਆਚਾਰ ਨੀਤੀ ਹੈ ਉਹ ਸਾਨੂੰ ਬਚਪਨ 'ਚ ਮਿਲ ਜਾਂਦੀ ਹੈ ਜਦੋਂ ਬੱਚਾ ਘਰ ਦੇ ਵਿੱਚ ਪੈਦਾ ਹੁੰਦਾ, ਕਿਉਂਕਿ ਇਹ ਚਰਨ ਕਮਲ ਦੇ ਜਿਹੜੇ ਮੰਮੀ ਜੀ ਹੈ ਉਹ ਵੀ ਸਾਡੇ ਪ੍ਰਾਇਮਰੀ ਸਕੂਲ ਦੇ ਵਿੱਚ ਹੈੱਡ ਟੀਚਰ ਨੇ ਔਰ ਇਹਨਾਂ ਦੇ ਪਿਤਾ ਜੀ ਵੀ ਟੀਚਰ ਨੇ, ਔਰ ਉਹਨਾਂ ਨੂੰ ਮਾਹੌਲ ਹੀ ਇਹੋ ਜਿਹਾ ਬਣ ਗਿਆ ਕਿ ਚੰਗੇ ਸੰਸਕਾਰ ਮਿਲ ਗਏ। ਉਹ ਚੰਗੇ ਸੰਸਕਾਰਾਂ ਦੇ ਸਦਕਾ ਹੀ ਇਹ ਜਿਹੜੇ ਹੈ ਇਹ ਲੈਵਲ ਤੇ ਪਹੁੰਚਿਆ। ਇੱਕ ਸਾਨੂੰ ਪੋਜ਼ੀਟਿਵ ਪੁਆਇੰਟ ਹੋਰ ਮਿਲ ਰਿਹਾ, ਜਦੋਂ ਸਾਡੇ ਕੋਲ ਇਹੋ ਜਿਹਾ ਬੱਚਾ ਆਉਂਦਾ ਹੈ ਤਾਂ ਇਹ ਬੱਚੇ ਨੂੰ ਦੇਖ ਕੇ ਦੂਸਰੇ ਬੱਚੇ ਵੀ ਕਹਿੰਦੇ ਆ ਨਾ, ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ ਹੈ, ਇਹ ਬੱਚੇ ਨੂੰ ਦੇਖ ਕੇ ਦੂਸਰੇ ਬੱਚਿਆਂ ਦੇ ਵਿੱਚ ਵੀ ਇੰਟਰਸਟ ਆ ਰਿਹਾ। ਹੁਣ ਅਸੀਂ ਸਾਰੇ ਇਹੀ ਮੀਟਿੰਗਾਂ ਕਰਦੇ ਹਾਂ ਜਦੋਂ ਇਹਨਾਂ ਬੱਚਿਆਂ ਦੇ ਚੰਗੇ।